ਬੂਹੇ 'ਤੇ ਤੇਲ ਲੱਗਦਾ ਰਹੇ, ਇਸ ਗੱਲ ਨੂੰ ਹਰ ਸ਼ੁਭ ਸ਼ਗਨ ਨਾਲ ਜੋੜ ਕੇ ਇੱਕ ਰਸਮ ਹੀ ਬਣ ਗਈ, ਜੋ ਅਜੋਕੇ ਸਮੇਂ ਵਿੱਚ ਵੀ ਭਾਵੇਂ ਚੁਗਾਠ ਕਿਸੇ ਧਾਤੂ ਦੀ ਹੀ ਬਣੀ ਹੋਵੇ ਅਤੇ ਕਈ ਵਾਰ ਗੇਟ ਵੱਡਾ ਹੋਵੇ ਅਤੇ ਖੁੱਲ੍ਹਾ ਹੋਵੇ, ਭਾਵੇਂ ਥੱਲੇ ਸਾਫ਼ ਸੁਥਰਾ ਤੇ ਸੋਹਣਾ ਜਿਹਾ ਫਰਸ਼ ਹੀ ਕਿਉਂ ਨਾ ਲੱਗਾ ਹੋਵੇ, ਫਿਰ ਵੀ ਲਾਗਣ ਤੇਲ ਚੋ ਕੇ ਤੇ ਪਰਿਵਾਰ ਦੀਆਂ ਔਰਤਾਂ ਗੀਤ ਗਾ ਕੇ ਆਉਣ ਵਾਲੇ ਦਾ ਸਵਾਗਤ ਕਰਦੀਆਂ ਹਨ। ਜਿਸ ਦਰਜੇ ਦੀ ਖੁਸ਼ੀ ਹੈ, ਅੰਦਰ ਦਾਖਲ ਹੋਣ ਵਾਲਾ ਕੌਣ ਹੈ, ਇਸ ਦਾ ਮਨੋ-ਮਨੀ ਵਿਚਾਰ ਸੋਚ ਕੇ ਲਾਗਣ ਆਪਣਾ ਲਾਗ ਲੈਂਦੀ ਹੈ। ਘੱਟ ਹੋਣ 'ਤੇ ਜ਼ਿੱਦ ਵੀ ਕਰਦੀ ਹੈ ਅਤੇ ਪਰਿਵਾਰ ਵੱਲੋਂ ਵੀ ਉਸ ਦਾ ਆਉਣ ਵਾਲੇ ਦੇ ਆਦਰ ਦਾ ਧਿਆਨ ਰੱਖਦੇ ਹੋਏ ਸਾਥ ਦਿੱਤਾ ਜਾਂਦਾ ਹੈ। ਕਿੰਨੀਆਂ ਵਿਗਿਆਨਕ ਹੁੰਦੇ ਹੋਏ ਵੀ ਸੂਖਮ ਤੇ ਰੌਚਕ ਹਨ ਸਾਡੀਆਂ ਰਸਮਾਂ। ਦੀਵਾਲੀ ਨੂੰ ਵੀ ਸਰ੍ਹੋਂ ਦੇ ਤੇਲ ਦੇ ਦੀਵੇ ਜਗਾਉਣਾ ਅਤੇ ਖਾਸ ਕਰਕੇ ਇੱਕ ਵੱਡਾ ਚੌਮੁਖੀਆ ਦੀਵਾ ਪੂਰੀ ਤਰ੍ਹਾਂ ਤੇਲ ਦਾ ਭਰ ਕੇ ਸਾਰੀ ਰਾਤ ਜਗਾਉਣ ਨੂੰ ਪਵਿੱਤਰ ਕੰਮ ਮੰਨਿਆ ਜਾਂਦਾ ਹੈ। ਸਰ੍ਹੋਂ ਦਾ ਸਾਫ਼ ਤੇਲ ਦੀਵੇ ਜਗਾ ਕੇ ਲਾਟ ਪਾਸੀਂ ਇੱਟ ਵੱਟੇ ਦੇ ਸਹਾਰੇ ਲਾ ਕੇ, ਚੱਪਣੀ ਮੂਧੀ ਮਾਰ ਕੇ, ਲਾਟ ਦੀ ਕਾਲਸ ਇਕੱਠੀ ਕਰਕੇ ਡੱਬੀ ਵਿੱਚ ਸੰਭਾਲ ਕੇ ਕੁੜੀਆਂ ਇਸਤਰੀਆਂ ਅੱਖਾਂ ਵਾਸਤੇ ਕੱਜਲ ਵਾਂਗ ਵਰਤਦੀਆਂ ਸਨ। ਦੀਵਾਲੀ ਦੀ ਰਾਤ ਦੀ ਇਹ ਰਸਮ ਇੱਕ ਤਰ੍ਹਾਂ ਵਾਯੂਮੰਡਲ ਦੇ ਪ੍ਰਦੂਸ਼ਣ ਨੂੰ ਘਟਾਉਂਦੀ ਸੀ। ਅੱਜ ਦੀ ਦੀਵਾਲੀ ਦੇ ਪਟਾਕੇ, ਦੀਵਿਆਂ ਦੇ ਬਦਲੇ ਮੋਮਬੱਤੀਆਂ ਅਤੇ ਹੋਰ ਸਜਾਵਟੀ ਸਮਾਨਾਂ ਅਤੇ ਮਿਲਾਵਟੀ ਮਠਿਆਈਆਂ ਸਗੋਂ ਨਕਾਰਾਤਮਕ ਸਥਿਤੀਆਂ ਪੈਦਾ ਕਰਦੇ ਹਨ। ਇਸ ਗੱਲ ਵਿੱਚ ਕੋਈ ਭੁਲੇਖਾ ਜਾਂ ਦੋ ਰਾਏ ਨਹੀਂ ਹੈ ਕਿ ਯੁੱਗਾਂ ਪਹਿਲਾਂ ਮਨੁੱਖ ਝੌਂਪੜੀ ਤੇ ਕੱਚੇ ਘਰਾਂ ਵਿੱਚ ਰਹਿੰਦਾ ਸੀ। ਉਹਨਾਂ ਦੀ ਦੇਖਭਾਲ ਅਤੇ ਸੰਭਾਲ ਵੀ ਬਹੁਤ ਵੱਧ ਕਰਨੀ ਹੁੰਦੀ ਸੀ। ਮਿੱਟੀ ਵਿੱਚ ਸੁੱਕੀ ਤੂੜੀ ਜਾਂ ਸਰ੍ਹੋਂ ਦੀ ਸੁੱਕੀ ਭੁਰੀ, ਬੂਟਿਆਂ ਦੀ ਰਹਿੰਦ, ਉਸ ਨੂੰ ਕਹੀ ਨਾਲ ਉਲਟਾ ਪਲਟਾ ਕੇ ਪੈਰਾਂ ਨਾਲ ਚੰਗੀ ਤਰ੍ਹਾਂ ਮਿਲਾ ਕੇ 8-10 ਦਿਨ ਬਾਅਦ ਉਸ ਮਿੱਟੀ ਨਾਲ ਘਰਾਂ ਦੀਆਂ ਛੱਤਾਂ ਅਤੇ ਕੰਧਾਂ 'ਤੇ ਲਿਪਾਈ ਕਰਦੇ ਸੀ। ਇਹ ਬਹੁਤ ਹੀ ਮਿਹਨਤ ਦਾ ਕੰਮ ਸੀ। ਇਹਨਾਂ ਕੱਚੇ ਘਰਾਂ ਦੀਆਂ ਆਪਣੀ ਕਿਸਮ ਦੀਆਂ ਮੁਸ਼ਕਲਾਂ ਸਨ। ਕੱਚੇ ਥਾਂ ਵਿੱਚ ਚੂਹੇ ਖੁੱਡਾਂ ਬਣਾ ਕੇ ਆਪਣੀ ਕਿਸਮ ਦੀਆਂ ਮੁਸ਼ਕਲਾਂ ਪੈਦਾ ਕਰਦੇ ਸਨ। ਕੱਚੇ ਥਾਂ ਵਿੱਚ ਚੂਹੇ ਆਪਣੀਆਂ ਖੁੱਡਾਂ ਬਣਾ ਕੇ ਆਪਣੀ ਗਿਣਤੀ ਵਧਾ ਲੈਂਦੇ। ਘਰਾਂ ਵਿੱਚ ਪਿਆ ਅਨਾਜ, ਕਪਾਹ, ਕੱਪੜੇ, ਫਲ, ਸਬਜ਼ੀਆਂ ਸਭ ਕੁਝ ਵਰਤਦੇ, ਖਾਂਦੇ, ਗੁਆਉਂਦੇ ਅਤੇ ਖਿਲਾਰਦੇ। ਇਸੇ ਤਰ੍ਹਾਂ ਸਿੱਲ੍ਹੀ ਜਗ੍ਹਾ ਵਿੱਚ ਪਿੱਸੂ ਪੈਦਾ ਹੋ ਜਾਂਦੇ, ਜਿਨ੍ਹਾਂ ਨੂੰ ਖਟਮਲ ਕਿਹਾ ਜਾਂਦਾ ਹੈ, ਅਤੇ ਮੁੰਜ ਤੇ ਲੱਕੜੀ ਦੇ ਬਣੇ ਮੰਜਿਆਂ ਵਿੱਚ ਤੇ ਹੋਰ ਕੱਪੜੇ ਬਿਸਤਰਿਆਂ ਵਿੱਚ ਵੀ ਛੁਪ ਜਾਂਦੇ ਅਤੇ ਫਿਰ ਸੌਣ ਲੇਟਣ ਵਾਲਿਆਂ ਨੂੰ ਲੜਦੇ। ਇਸੇ ਤਰ੍ਹਾਂ ਮੱਖੀਆਂ ਤੇ ਮੱਛਰ ਆਪਣੇ ਆਪਣੇ ਢੰਗ ਨਾਲ ਮਨੁੱਖਾਂ ਅਤੇ ਪਸ਼ੂਆਂ ਨੂੰ ਤੰਗ ਕਰਦੇ ਅਤੇ ਬਿਮਾਰ ਕਰਦੇ। ਇਹਨਾਂ ਸਭ ਤੋਂ ਬਚਾਓ ਵਾਸਤੇ ਅਤੇ ਇਹਨਾਂ ਰਾਹੀਂ ਹੋਣ ਵਾਲੀਆਂ ਬਿਮਾਰੀਆਂ ਦਾ ਮੁਕਾਬਲਾ ਅਤੇ ਹੱਲ ਲੱਭਣੇ ਸੋਚੇ। ਇਹਨਾਂ ਵਿੱਚ ਕੀੜਿਆਂ ਦੇ ਵੱਡੇ ਦਲ, ਮੱਛਰਾਂ ਦੀ ਭਰਮਾਰ, ਚੂਹਿਆਂ ਦੇ ਵੱਡੇ ਟੋਲੇ ਤੇ ਹਰ ਨੁੱਕਰੇ ਇਹਨਾਂ ਦੇ ਬੱਚੇ। ਇਹ ਸਭ ਰਹਿਣ ਦੀਆਂ ਘੱਟ ਸਹੂਲਤਾਂ ਅੰਨ ਭੰਡਾਰਨ ਲਈ ਕੇਵਲ ਕੱਚੇ ਭੜੋਲੇ ਸਭਨਾਂ ਦੇ ਵੱਖਰੇ ਵੱਖਰੇ ਤਰੀਕੇ ਲੱਭੇ, ਜਿਵੇਂ ਮੱਛਰਾਂ ਤੋਂ ਬਚਾਓ ਵਾਸਤੇ ਘਰ ਦੇ ਆਂਗਣ ਵਿੱਚ ਅਤੇ ਪਸ਼ੂਆਂ ਦੇ ਢਾਰਿਆਂ ਵਿੱਚ ਖੂਬ ਚੰਗੀ ਤਰ੍ਹਾਂ ਧੂੰਆਂ ਕਰਨਾ। ਕੀੜੇ ਜਿਨ੍ਹਾਂ ਦੇ ਰਹਿਣ ਦੇ ਥਾਵਾਂ ਨੂੰ ਭੌਣ ਕਹਿੰਦੇ ਸੀ, ਇਹ ਇੰਨੇ ਵੱਡੇ ਟੋਲੇ ਹੁੰਦੇ ਸੀ, ਇਹਨਾਂ ਦੀ ਗਿਣਤੀ ਅਤੇ ਸ਼ਕਤੀ। ਇਸੇ ਤਰ੍ਹਾਂ ਟਿੱਡੀ ਦਲ ਫਸਲਾਂ 'ਤੇ ਹਮਲਾ ਕਰਦੀ, ਇਹਨਾਂ ਦੀ ਵੀ ਗਿਣਤੀ ਅਤੇ ਸ਼ਕਤੀ ਦਾ ਮੁਕਾਬਲਾ ਕੋਈ ਸਧਾਰਨ ਗੱਲ ਨਹੀਂ ਸੀ। ਜਿਵੇਂ ਰਜਵਾੜੇ ਕਿਸਮ ਦੇ ਰਾਜਾਂ ਸਮੇਂ ਹਾਕਮ ਲੋਕਾਂ ਤੋਂ ਰਾਖੀ ਰੱਖਣ ਦਾ ਖਰਚਾ ਲੈਂਦੇ ਸੀ ਅਤੇ ਬਣਦੇ ਬਣਦੇ ਇਹ ਰਿਵਾਜ ਬਣ ਗਿਆ ਕਿ ਲੋਕ ਆਪੇ ਹੀ ਰਾਖੀ ਦਾ ਖਰਚਾ ਜਾਂ ਸਮਝੋ ਇੱਕ ਤਰ੍ਹਾਂ ਦਾ ਟੈਕਸ ਦੇ ਆਉਂਦੇ ਸੀ। ਇੰਝ ਹੀ ਲੋਕ ਆਪਣੇ ਘਰੀਂ ਅਨਾਜ ਭੰਡਾਰਾਂ ਦੇ ਦੁਆਲੇ ਪੀਸੀ ਹਲਦੀ ਦੀ ਪੂਰੀ ਮੋਟੀ ਲਕੀਰ ਵਾਹ ਦਿੰਦੇ ਸੀ। ਦੂਜੇ ਪਾਸੇ ਰਾਖੀ ਦਾ ਟੈਕਸ ਨੂੰ ਪੁੰਨ ਦਾ ਨਾਮ ਦੇ ਕੇ ਕੀੜਿਆਂ ਦੇ ਭੌਣਾਂ 'ਤੇ ਸਵੇਰੇ ਥੋੜ੍ਹਾ ਥੋੜ੍ਹਾ ਅਨਾਜ ਪਾ ਆਉਂਦੇ ਸੀ। ਅਰਥ ਇਹ ਹੁੰਦਾ ਕਿ ਕੀੜੇ ਆਪਣੇ ਟਿਕਾਣਿਆਂ ਤੋਂ ਘਰਾਂ ਦੇ ਅੰਨ ਭੰਡਾਰਾਂ ਵੱਲ ਆਉਣ ਹੀ ਨਾ। ਚੂਹੇ ਤਾਂ ਬਹੁਤ ਹੀ ਖਤਰਨਾਕ ਜਾਨਵਰ ਹਨ। 19ਵੀਂ ਸਦੀ ਵਿੱਚ ਇਹ ਭਾਰਤ ਵਿੱਚ ਬਹੁਤ ਵੱਡਾ ਕਾਂਡ ਕਰ ਚੁੱਕੇ ਹਨ। ਉਹ ਸੀ ਘਾਤਕ ਬਿਮਾਰੀ ਪਲੇਗ। ਕਹਿੰਦੇ ਹਨ ਕਿ ਕਈ ਵਾਰ ਤਾਂ ਇਹ ਮ੍ਰਿਤਕ ਦੇਹ ਨੂੰ ਸੰਭਾਲ ਕੇ ਮੁੜਨ ਤੋਂ ਪਹਿਲਾਂ ਹੋਰ ਮੌਤ ਹੋਈ ਹੁੰਦੀ ਸੀ। ਉਸ ਸਮੇਂ ਘਰਾਂ ਦੇ ਘਰ ਤੇ ਪਿੰਡਾਂ ਦੇ ਪਿੰਡ ਖਾਲੀ ਹੋ ਗਏ ਸੀ। ਉਸ ਸਮੇਂ ਦੀ ਅੰਗਰੇਜ਼ੀ ਸਰਕਾਰ ਵੀ ਬੇਬੱਸ ਹੋ ਗਈ ਸੀ। ਇਸ ਪਲੇਗ ਦਾ ਕਾਰਨ ਸੀ ਬਿਮਾਰ ਚੂਹਿਆਂ ਤੇ ਖਟਮਲਾਂ ਦਾ ਪਲਣਾ ਤੇ ਉਹਨਾਂ ਖਟਮਲਾਂ ਦਾ ਮਨੁੱਖਾਂ ਨੂੰ ਲੜਨਾ। ਬਹੁਤ ਖਤਰਨਾਕ ਸੀ ਇਹ ਮਹਾਂਮਾਰੀ। ਉਸ ਸਮੇਂ ਚੂਹੇ ਮਾਰਨ ਦੀ ਮੁਹਿੰਮ ਕਈ ਵਾਰ ਚਲਾਈ ਗਈ। ਅੱਜ ਵੀ ਦਵਾਈਆਂ ਜਾਂ ਵਸਤਾਂ ਭੰਡਾਰਨ ਦੇ ਚੰਗੇ ਢੰਗਾਂ ਨਾਲ ਚੂਹੇ ਤੋਂ ਬਚਾਓ ਕੀਤਾ ਜਾਂਦਾ ਹੈ ਅਤੇ ਚੂਹਿਆਂ ਦੀ ਸੰਖਿਆ 'ਤੇ ਕਾਬੂ ਰੱਖਿਆ ਜਾਂਦਾ ਹੈ। ਕਦੇ-ਕਦੇ ਹਾਲੇ ਵੀ ਲੋਕ ਚੂਹੇ ਮਾਰ ਮੁਹਿੰਮ ਚਲਾਉਂਦੇ ਹਨ। ਖਟਮਲਾਂ ਤੋਂ ਬਚਾਓ ਵਾਸਤੇ ਅੱਜ ਕੱਲ੍ਹ ਮੁਸ਼ਕ ਕਪੂਰ ਦੀ ਟਿੱਕੀਆਂ ਆਸੇ-ਪਾਸੇ ਰੱਖਣ ਨਾਲ ਖਟਮਲ ਭੱਜ ਜਾਂਦੇ ਹਨ। ਪੁਰਾਣੇ ਸਮੇਂ ਵਿੱਚ ਸੱਪ ਵੀ ਤਾਂ ਕੱਚੇ ਸਧਾਰਨ ਘਰਾਂ ਵਿੱਚ ਆਮ ਆ ਜਾਂਦੇ ਜਾਂ ਕਈ ਵਾਰ ਤਾਂ ਆਪਣੀ ਰਿਹਾਇਸ਼ ਹੀ ਬਣਾ ਲੈਂਦੇ। ਲੋਕ ਇਸ ਨੂੰ ਕੱਢਣ ਵਾਸਤੇ ਰੋਜ਼ਾਨਾ ਵਾਂਗ ਹੀ ਗੁੱਗਲ ਦੀ ਧੂਣੀ ਦਿੰਦੇ, ਜਿਸ ਦੀ ਹਵਾੜ ਤੋਂ ਸੱਪ ਟਲ ਜਾਂਦੇ। ਇਸ ਸਭ ਤੋਂ ਦੁਖਦਾਈ ਤੇ ਘਰ ਵਸੇਬਾ ਗੁਆਉਣ ਵਾਲਾ ਜੀਵ ਸਿਉਂਕ ਦੁਸ਼ਮਣ ਹੈ। ਇਹ ਘਰਾਂ ਦੇ ਚੁਗਾਠਾਂ, ਦਰਵਾਜ਼ਿਆਂ, ਲਟੈਨਾਂ, ਛਤੀਰਾਂ ਤੇ ਕੜੀਆਂ ਤੱਕ ਦਾ ਨਾਸ ਕਰਦੀ ਹੈ ਤੇ ਅੱਜ ਵੀ ਕਰ ਰਹੀ ਹੈ। ਇਸ ਤੋਂ ਬਚਾਓ ਵਾਸਤੇ ਛੱਤਾਂ ਪਾਉਣ ਸਮੇਂ ਲਟੈਨਾਂ, ਛਤੀਰਾਂ ਦੇ ਉਹ ਹਿੱਸੇ ਜੋ ਕੰਧ ਮਿੱਟੀ ਵਿੱਚ ਆਉਣੇ ਸੀ, ਰੱਖਣ ਤੋਂ ਪਹਿਲਾਂ ਸਰ੍ਹੋਂ ਦੀ ਖਲ ਦਾ ਅਤੇ ਤੇਲ ਦਾ ਲੇਪ ਜਿਹਾ ਲਗਾ ਦਿੰਦੇ ਸੀ। ਇਸੇ ਤਰ੍ਹਾਂ ਚੁਗਾਠਾਂ ਅਤੇ ਤਖਤਿਆਂ ਨੂੰ ਤਾਂ ਕਦੇ ਕੋਈ ਗੇਰੂ ਜਾਂ ਹੈਰਮਚੀ ਜਾਂ ਅਜਿਹਾ ਹੋਰ ਕੋਈ ਰੰਗ ਅਤੇ ਕਦੇ-ਕਦੇ ਸਿਰਫ ਤੇਲ ਨਾਲ ਹੀ ਪੂਰੀ ਤਰ੍ਹਾਂ ਚੋਪੜਦੇ ਸੀ।
ਇਸ ਸਭ ਦਾ ਪਿਛੋਕੜ ਜੀਵਾਂ ਦੇ ਕਾਰਜ ਨਾਲ ਸੰਬੰਧਿਤ ਹੈ। ਅੱਜ ਵੀ ਅਤੇ ਪਹਿਲਾਂ ਵੀ ਇਹ ਗੱਲ ਆਮ ਪ੍ਰਚਲਿਤ ਸੀ ਕਿ ਜੇ ਜੰਗਲ ਵਿੱਚ ਕਿਸੇ ਕਾਰਨ ਹਾਥੀ ਦੀ ਮੌਤ ਹੋ ਜਾਵੇ ਤਾਂ ਅਗਲੇ ਜਾਂ ਅਗਲੇਰੇ ਦਿਨ ਉਸ ਦਾ ਕੇਵਲ ਪਿੰਜਰ ਹੀ ਰਹਿ ਜਾਂਦਾ ਹੈ। ਭਾਵੇਂ ਇਹ ਕਿ ਨਿੱਕੇ ਨਿੱਕੇ ਤੇ ਮਿਹਨਤੀ ਜੀਵ ਕੀੜੀਆਂ ਇਹ ਸਭ ਸਫਾਈ ਕਰਦੀਆਂ ਚਟਮ ਕਰ ਦਿੰਦੀਆਂ ਹਨ। ਸਾਡੇ ਵਡੇਰਿਆਂ ਨੇ ਵੀ ਕੀੜੀਆਂ ਦੇ ਇਸ ਕਾਰਜ ਅਤੇ ਢੰਗ ਤੋਂ ਲਾਭ ਲਿਆ ਅਤੇ ਉਹਨਾਂ ਨੂੰ ਕੰਮ ਲਾਇਆ। ਜਿੱਥੇ ਤੇਲ ਦੀ ਚਿਕਨਾਈ ਹੋਵੇ, ਉੱਥੇ ਕੀੜੀਆਂ ਪਹੁੰਚ ਜਾਂਦੀਆਂ ਹਨ। ਇਹ ਕੀੜੀਆਂ ਸਿਉਂਕ ਦੀਆਂ ਦੁਸ਼ਮਣ ਹਨ। ਸਿਉਂਕ ਦੇ ਖਾਤਮੇ ਲਈ ਤੇਲ ਚੋ ਕੇ ਅਤੇ ਤੇਲ ਦੀ ਵਰਤੋਂ ਕਰਕੇ ਕੀੜੀਆਂ ਨੂੰ ਸੱਦਾ ਦਿੱਤਾ ਜਾਂਦਾ ਸੀ, ਜੋ ਸਿਉਂਕ ਨੂੰ ਖਾਂਦੀਆਂ ਹਨ। ਅੱਜ ਕੱਲ੍ਹ ਤਾਂ ਬਹੁਤ ਸਾਰੀਆਂ ਕੀਟਨਾਸ਼ਕ ਦਵਾਈਆਂ ਮਿਲਦੀਆਂ ਹਨ। ਪਹਿਲੇ ਸਮੇਂ ਜਦੋਂ ਕਿਸਾਨ ਦੇ ਖੇਤ ਵਿੱਚ ਜਿੱਥੇ ਕਿਸੇ ਬਿਰਖ ਨੂੰ ਸਿਉਂਕ ਦਾ ਸ਼ੱਕ ਹੋਵੇ ਜਾਂ ਰੂੜੀ ਦੀ ਕੱਚੀ ਖਾਦ ਪੈ ਜਾਵੇ ਤਾਂ ਸਿਉਂਕ ਆ ਹੀ ਜਾਂਦੀ। ਇਸ ਦੇ ਬਚਾਓ ਵਾਸਤੇ ਕਿਸਾਨ ਦਰੱਖਤ ਦੇ ਦੁਆਲੇ ਨਿੱਕੀ ਜਿਹੀ ਖਾਲੀ ਪੁੱਟ ਕੇ ਉਸ ਵਿੱਚ ਥੋੜ੍ਹਾ ਥੋੜ੍ਹਾ ਸ਼ੱਕਰ ਦਾ ਘੋਲ ਪਾ ਦਿੱਤਾ ਜਾਂਦਾ ਸੀ। ਇਸ ਘੋਲ 'ਤੇ ਵੀ ਕੀੜੀਆਂ ਆ ਜਾਣ ਨਾਲ ਸਿਉਂਕ ਤੋਂ ਬਚਾਅ ਹੋ ਜਾਂਦਾ ਸੀ। ਤੇਲ ਦਾ ਢੰਗ ਕੇਵਲ ਚੁਗਾਠ 'ਤੇ ਤੇਲ ਚੋਣ ਤੱਕ ਹੀ ਸੀਮਿਤ ਨਹੀਂ ਸੀ, ਸਗੋਂ ਪਹਿਲੇ ਸਮੇਂ ਤਾਂ ਬੂਹੇ ਦੀ ਚੁਗਾਠ ਦੀਆਂ ਚਾਰਾਂ ਨੁੱਕਰਾਂ ਨੂੰ ਤੇਲ ਲਗਾਉਂਦੇ ਸੀ। ਬਿਕਰਮੀ ਸੰਮਤ ਦੇ ਮਹੀਨੇ ਦੀ ਪਹਿਲੀ ਤਾਰੀਖ ਨੂੰ, ਪੂਰਨਮਾਸ਼ੀ ਨੂੰ, ਅਮਾਵਸ ਨੂੰ ਅਤੇ ਹੋਰ ਸਭ ਤਿਉਹਾਰਾਂ ਵਾਲੇ ਦਿਨ ਚੁਗਾਠ ਬੂਹੇ ਨੂੰ ਤੇਲ ਲਗਾਇਆ ਜਾਂਦਾ ਸੀ। ਅਨਾਜ ਅਤੇ ਘਿਓ, ਦੁੱਧ ਪਦਾਰਥਾਂ ਤੋਂ ਪਿੱਛੋਂ ਤੇਲ ਦੀ ਵਰਤੋਂ ਹੀ ਬਹੁਤ ਪ੍ਰਚਲਿਤ ਸੀ। ਨਵੀਂ ਕਣਕ ਘਰੇ ਆਉਣ 'ਤੇ ਸਰਦੇ ਘਰ ਤੇਲ ਨਾਲ ਪਤਲਾ ਜਿਹਾ ਕੜਾਹ ਪ੍ਰਸ਼ਾਦ, ਜਿਸ ਨੂੰ ਸੀਰਾ ਕਹਿੰਦੇ, ਨਵੀਂ ਕਣਕ ਦੇ ਆਟੇ ਦੇ ਦੋ ਫੁਲਕੇ ਅਤੇ ਕੌਲੀ ਕੌਲੀ ਉਹ ਸ਼ੀਰਾ ਆਂਢ ਗੁਆਂਢ ਵਿੱਚ ਵੰਡਦੇ। ਆਮ ਸਿਆਣੇ ਕਹਿੰਦੇ ਸੀ, ਸਰ੍ਹੋਂ ਦਾ ਅਸਲੀ ਤੇਲ ਸਿਹਤ ਸਰੀਰ ਵਾਸਤੇ ਚੰਗਾ ਹੁੰਦਾ ਹੈ। ਇਸ ਧਾਰਨਾ ਅਨੁਸਾਰ ਸਾਵਣ ਦੇ ਮਹੀਨੇ ਬਰਸਾਤ ਰੁੱਤੇ ਪੂੜੇ ਅਤੇ ਗੁਲਗੁਲੇ ਸਭਨਾਂ ਘਰਾਂ ਵਿੱਚ ਬਣਦੇ ਸੀ। ਕਿਸੇ ਵੀ ਪਰਿਵਾਰ ਵਿੱਚ ਕੋਈ ਵਿਅਕਤੀ ਬਾਹਰੋਂ ਖੁਸ਼ੀ ਦੀ ਖ਼ਬਰ, ਸ਼ਗਨ ਜਾਂ ਇੱਥੋਂ ਤੱਕ ਕਿ ਨਵਾਂ ਖਰੀਦਿਆ ਪਸ਼ੂ ਲਿਆਵੇ, ਕੋਈ ਆਦਰਯੋਗ ਰਿਸ਼ਤੇਦਾਰ ਚੋਖੇ ਸਮੇਂ ਬਾਅਦ ਆਵੇ, ਇਸੇ ਤਰ੍ਹਾਂ ਵਿਆਹ ਕੇ ਲਿਆਂਦੀ ਨੂੰਹ ਦੀ ਡੋਲੀ, ਧੀ ਦੇ ਸਹੁਰਿਆਂ ਤੋਂ ਆਏ ਵਿਅਕਤੀ, ਜੁਆਈ, ਕੋਈ ਕੁੜਮ ਜਾਂ ਇਸ ਤਰ੍ਹਾਂ ਦੇ ਸੰਬੰਧੀ ਕਿਸੇ ਰਸਮ ਲਈ ਆਉਣ ਤਾਂ ਪਰਿਵਾਰ ਵੱਲੋਂ ਕੋਈ ਔਰਤ ਖੁਦ ਜਾਂ ਘਰ ਵਿੱਚ ਕੋਈ ਕੰਮ ਕਰਨ ਵਾਲੀ ਔਰਤ ਜਾਂ ਲਾਗਣ ਹੋਵੇ ਤਾਂ ਉਹ ਦਰਵਾਜ਼ੇ ਦੀ ਦਹਿਲੀਜ਼ ਕੋਲ ਆਏ ਸੰਬੰਧੀ ਨੂੰ ਆਦਰ ਨਾਲ ਰੋਕ ਕੇ, ਤੇਲ ਚੋ ਕੇ, ਕਾਰਜ ਅਤੇ ਸੰਬੰਧੀ ਦੇ ਰਿਸ਼ਤੇ ਦਰਜੇ ਅਨੁਸਾਰ ਖੁਸ਼ੀ ਦਾ ਲਾਗ ਲੈ ਕੇ ਅੰਦਰ ਲੰਘਾਉਂਦੇ। ਇਹ ਰਸਮ ਹੈ ਆਉਣ ਵਾਲੇ ਦੇ ਸਵਾਗਤ ਸਤਿਕਾਰ ਵਾਸਤੇ, ਪਰ ਇਸ ਦੀ ਸ਼ੁਰੂਆਤ ਇਸ ਦੇ ਵਿਗਿਆਨਕ ਤੌਰ 'ਤੇ ਇੱਕ ਵੱਡੀ ਸਮੱਸਿਆ ਦੇ ਹੱਲ ਵਾਸਤੇ ਹੋਈ।
Please like, share and subscribe.